ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਕਈ ਦਿਨ ਹੋ ਗਏ ਮਸ਼ੀਨ ਵਾਲਾ ਭਾਈ ਲੱਭਦੇ ਸੀ ਜਿਹੜਾ ਮਸ਼ੀਨ ਨਾਲ ਸੇਵੀਆਂ ਬਣਾਵੇ।
ਆਹ ਦੇਖੋ ਸੇਮੀਆਂ ਵਾਲਾ ਵਧੀਆ ਜੁਗਾੜ ਵੱਟਣੇ ਨੂੰ। ਪਹਿਲਾਂ ਹੱਥ ਨਾਲ ਵੱਟਦੇ ਹੁੰਦੇ ਸੀ, ਹੁਣ ਉਹ ਮਸ਼ੀਨ ਵੀ ਆ ਗਈ।
ਆਖਰਕਾਰ ਸਾਨੂੰ ਅੱਜ ਮਿਲ ਹੀ ਗਿਆ। ਫਿਰ ਅਸੀਂ ਆਪਣੇ ਘਰੇ ਲਾ ਲਈ ਮਸ਼ੀਨ ਅਤੇ ਭਾਈ ਨੇ ਵਿੱਚ ਪਾ ਕੇ ਇਹਦੇ ਆਟਾ ਅਤੇ ਮੈਦਾ ਮਿਕਸ ਕਰਕੇ ਮਸ਼ੀਨ ਵਿੱਚ ਪਾਈ ਜਾਂਦਾ ਅਤੇ ਉਹ ਮਸ਼ੀਨ ਥੱਲੇ ਸੇਵੀਆਂ ਕੱਢੀ ਜਾਂਦੀ ਹੈ।
ਲੈ ਲੈ
ਇਹ ਬਹੁਤ ਸੌਖਾ ਤਰੀਕਾ ਆ ਗਿਆ। ਪਹਿਲਾਂ ਸੀਗੀ ਉਹ ਮਸ਼ੀਨ, ਅਸੀਂ ਵੀ ਵੱਟਦੇ ਹੁੰਦੇ ਸੀ ਹੱਥ ਨਾਲ, ਹੱਥ ਨਾਲ ਘੁਮਾਈ ਚੱਲੋ, ਮੰਜੇ 'ਤੇ ਪਾ ਪਾਹੀ ਜਿਹੀ ਨੇ ਬੰਨ੍ਹ ਲੈਣਾ ਉਹਨੂੰ, ਉਹਦੇ ਨਾਲ ਸਾਰੀ ਦਿਹਾੜੀ ਲੱਗ ਜਾਂਦੀ ਸੀ, ਸਾਰਾ ਟੱਬਰ ਲੱਗਿਆ ਰਹਿੰਦਾ ਸੀ ਮਸ਼ੀਨ ਦੇ ਆਲੇ। ਜਿਹੜਾ ਵਿੱਚ ਪੇੜਾ ਪਾਉਂਦਾ ਸੀ ਉਹਦੇ ਤਾਂ ਗੂਠੇ ਦੁਖਣ ਲੱਗ ਜਾਂਦੇ ਸੀਗੇ। ਬਾਕੀ ਆਹ ਦੇਖੋ ਡਰੰਮ ਵੀ ਆ, ਇਹਦੇ ਵਿੱਚ ਮੈਦਾ ਆ, ਉਹ ਪਰੇ ਪਿਆ ਆਟਾ। ਆਹ ਇੰਜਣ ਰੱਖਿਆ ਹੋਇਆ ਮੁੰਡੇ ਮੁੰਡੇ ਨੇ। ਉਹ ਡਰੰਮ ਜਿਹੇ ਥੱਲੇ ਜਿਹੜਾ ਪਿਆ ਉਹ 'ਚ ਮਿਕਸ ਕਰਕੇ ਆਟਾ ਅਤੇ ਇੱਧਰ ਪਾਈ ਜਾਂਦਾ ਵਿੱਚ ਜੋਗ ਕੇ। ਕੰਡਾ ਵੀ ਰੱਖਿਆ ਹੋਇਆ ਭਾਜੀ ਨੇ ਆਪਣਾ। ਮਿੰਟੋ ਮਿੰਟ ਹੀ ਸੇਵੀਆਂ ਬਣੀ ਜਾਂਦੀਆਂ ਆ।
ਤਿਆਰ ਬਰੀਕ ਸੇਮੀਆਂ।
ਆਹ ਦੇਖੋ, ਜਦੋਂ ਇਹਨੂੰ ਸੁੱਕ ਜਾਂਦੀਆਂ ਨਾ, ਐਨ ਚਿੱਟੀਆਂ ਹੋ ਜਾਂਦੀਆਂ, ਬੜੀਆਂ ਸੋਹਣੀਆਂ ਲੱਗਦੀਆਂ ਇਹ। ਜੇ ਤਾਂ ਆਪਣਾ ਆਟਾ ਆ ਤਾਂ ਤੀਹ ਰੁਪਈਏ ਲੈਂਦੇ ਆ ਇਹ ਕਿੱਲੋ ਦੇ, ਜੇ ਇਹਨਾਂ ਦਾ ਆਟਾ ਅਤੇ ਮੈਦਾ ਆ ਤਾਂ ਸੱਤਰ ਰੁਪਈਏ ਲੈਂਦੇ ਆ। ਰੇਟ ਤਾਂ ਜਾਇਜ਼ ਆ, ਕੰਮ ਵੀ ਛੇਤੀ ਹੋ ਜਾਂਦਾ ਆ, ਬਾਹਲੀ ਖੇਚਲ ਨਹੀਂ ਹੁੰਦੀ ਹੈਗੀ।
ਆਹ ਚੱਕ।
ਮੈਨੂੰ ਲੱਗਦਾ ਕੰਮ ਨੇੜੇ ਲੱਗ ਹੀ ਗਿਆ, ਕਰਤਾ ਖਤਮ ਬਾਈ ਨੇ। ਉਹ ਝਾੜ ਕੇ ਸਾਰਾ ਆਟਾ ਪਾ ਤਾ ਵਿੱਚ, ਬਸ ਲਾਸਟ 'ਤੇ ਆ ਹੁਣ। ਬਾਕੀ ਆ ਤੁਹਾਡੇ ਸਾਹਮਣੇ ਹੀ ਆ, ਦੋ ਢਾਈ ਕੁ ਮਿੰਟ ਲੱਗੇ ਆ, ਸੇਵੀਆਂ ਸਾਰੀਆਂ ਕੱਢਤੀਆਂ ਇੱਥੇ। ਨਹੀਂ ਇੰਨੇ ਟਾਈਮ ਨੂੰ ਤਾਂ ਆਟਾ ਹੀ ਛਾਣੀ ਜਾਣਾ ਸੀਗਾ, ਸਾਰੀ ਦਿਹਾੜੀ ਲੱਗ ਜਾਂਦੀ ਸੀ ਦੂਜੀ ਮਸ਼ੀਨ ਨਾਲ। ਆਹ ਵਧੀਆ ਥੋੜ੍ਹਾ ਟਾਈਮ ਲੱਗਿਆ, ਚਲੋ ਜੀ ਟਾਈਮ ਦਾ ਬਚਾਅ ਹੋ ਗਿਆ, ਨਾਲੇ ਬੰਦਾ ਚੱਲਿਆ ਆਪਣੇ ਘਰ ਨੂੰ। ਚਾਹ ਪਾਣੀ ਪਿਲਾਇਆ ਇਹਨੂੰ ਵਿਚਾਰੇ ਨੂੰ, ਤੋਰਤਾ ਫਿਰ ਅਸੀਂ।